ਇਲਾਕੇ ਦੇ ਬੱਚਿਆਂ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਮਿਆਰੀ ਸਿੱਖਿਆ ਪ੍ਰਦਾਨ ਕਰ ਰਹੇ ਮੁਕੇਰੀਆਂ ਨਜ਼ਦੀਕੀ ਪਿੰਡ ਸਮਰਾ ਚਕਵਾਲ ਦੇ light house public high school ਵਿਖੇ ਪ੍ਰਿੰਸੀਪਲ ਬਲਜੀਤ ਕੌਰ ਦੀ ਅਗਵਾਈ ਵਿੱਚ ਸਾਲਾਨਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਬਰਜਿੰਦਰ ਕੁਮਾਰ ਅਗਰਵਾਲ, ਰੇਨੂ ਅਗਰਵਾਲ ਅਤੇ ਉਹਨਾਂ ਦੇ ਨਾਲ ਸੁਖਦੇਵ ਗੋਇਲ, ਰਾਜੇਸ਼ ਅਗਰਵਾਲ, ਮਨੋਜ ਅਗਰਵਾਲ, ਮਿਆਂਕ ਅਗਰਵਾਲ, ਰਿਆਨ ਅਗਰਵਾਲ, ਮੀਨੂ ਅਗਰਵਾਲ, ਸ਼ਲਾਘਾ ਅਗਰਵਾਲ, ਪ੍ਰੋਮਿਲਾ ਗੁਪਤਾ, ਪਵਨ ਗੁਪਤਾ ਅਤੇ ਡਾਇਰੈਕਟਰ ਜੀਐਸ ਲਾਂਬਾ, ਸਲਾਹਕਾਰ ਠਾਕੁਰ ਸਤਵੀਰ ਸਿੰਘ ਹੋਰਾਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਆਰੰਭਤਾ ਮੁੱਖ ਮਹਿਮਾਨ ਵੱਲੋਂ ਦੀਪਕ ਜਲਾ ਕੇ ਕੀਤੀ ਗਈ ਅਤੇ ਸਕੂਲ ਪ੍ਰਿੰਸੀਪਲ ਬਲਜੀਤ ਕੌਰ ਵੱਲੋਂ ਹਾਜ਼ਰੀਨ ਦਾ ਸਵਾਗਤ ਕੀਤਾ ਗਿਆ ਅਤੇ ਸਾਲਾਨਾ ਰਿਪੋਰਟ ਪੇਸ਼ ਕੀਤੀ ਗਈ। ਰੰਗ ਵਿਰੰਗੀਆਂ ਪੋਸ਼ਾਕਾਂ ਵਿੱਚ ਸੱਜੇ ਵਿਦਿਆਰਥੀਆਂ ਨੇ ਸੱਭਿਆਚਾਰਕ ਅਤੇ ਸਮਾਜਿਕ ਜਾਗਰੂਕਤਾ ਦਾ ਸੁਨੇਹਾ ਦਿੰਦੇ ਪ੍ਰੋਗਰਾਮ ਪੇਸ਼ ਕੀਤੇ, ਜਿਸ ਦਾ ਆਨੰਦ ਹਾਜ਼ਰੀਨ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੇ ਮਾਣਿਆ। ਇਸ ਮੌਕੇ ਜਿੱਥੇ ਪ੍ਰਬੰਧਕ ਕਮੇਟੀ ਅਤੇ ਮੁੱਖ ਮਹਿਮਾਨ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਕੀਰਤੀਮਾਨ ਸਥਾਪਿਤ ਕਰਨ ਵਾਲੇ ਵਿਦਿਆਰਥੀਆਂ ਦੀ ਸ਼ਲਾਘਾ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ। ਇਸ ਮੌਕੇ ਪ੍ਰਿੰਸੀਪਲ ਬਲਜੀਤ ਕੌਰ, ਡਾਇਰੈਕਟਰ ਜੀਐਸ ਲਾਂਬਾ ਅਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਰਜਿੰਦਰ ਕੁਮਾਰ ਅਗਰਵਾਲ ਹੋਰਾਂ ਇਲਾਕੇ ਦੇ ਬੱਚਿਆਂ ਨੂੰ ਪੜ੍ਹੇ ਲਿਖੇ ਅਤੇ ਤਜਰਬੇਕਾਰ ਅਧਿਆਪਕਾਂ ਰਾਹੀਂ ਸਿੱਖਿਆ ਪ੍ਰਦਾਨ ਕਰਨ ਅਤੇ ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਲਈ ਵਚਨਬੱਧਤਾ ਦੁਹਰਾਉਂਦੇ ਹੋਏ ਸਾਲਾਨਾ ਪ੍ਰੋਗਰਾਮ ਨੂੰ ਖੂਬਸੂਰਤੀ ਨਾਲ ਨੇਪਰੇ ਚਾੜ੍ਹਨ ਲਈ ਵਧਾਈ ਦਿੱਤੀ ਅਤੇ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਦਾਖਲੇ light house public high school ਵਿੱਚ ਕਰਵਾਉਣ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਕੂਲ ਦੇ ਪ੍ਰਿੰਸੀਪਲ, ਡਾਇਰੈਕਟਰ, ਅਧਿਆਪਕ, ਮਾਤਾ ਪਿਤਾ ਅਤੇ ਆਏ ਹੋਏ ਮਹਿਮਾਨਾਂ ਦਾ ਦਿਲੋਂ ਸਵਾਗਤ ਕਰਦਾ ਹਾਂ। ਅਸੀਂ ਅੱਜ ਸਕੂਲ ਵਿੱਚ ਮਨਾਏ ਜਾ ਰਹੇ ਸਾਲਾਨਾ ਸਮਾਗਮ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ। ਇਹ ਦਿਨ ਸਾਡੇ ਸਾਰਿਆਂ ਦੀ ਸਮੂਹਿਕ ਮਿਹਨਤ ਅਤੇ ਸਫਲਤਾ ਦਾ ਪ੍ਰਤੀਕ ਹੈ। ਇਸ ਅਵਸਰ ਤੇ ਅਸੀਂ ਆਪਣੀ ਸੰਸਕ੍ਰਿਤੀ, ਕਲਾ ਅਤੇ ਗਿਆਨ ਨੂੰ ਸਾਂਝਾ ਕਰਦੇ ਹਾਂ। ਇਹ ਸਾਡੇ ਲਈ ਇੱਕ ਸ਼ਾਨਦਾਰ ਸਾਲ ਰਿਹਾ ਹੈ, ਖਾਸ ਤੌਰ ਤੇ ਸਾਡੇ ਹੋਣਹਾਰ ਅਤੇ ਪ੍ਰਤਿਭਾਸ਼ੀਲ ਬੱਚਿਆਂ ਲਈ। ਇਸ ਦਿਨ ਨੂੰ ਯਾਦਗਾਰ ਬਣਾਉਣ ਲਈ ਵਿਸ਼ੇਸ਼ ਵਿਵਸਥਾ ਕੀਤੀ ਗਈ ਹੈ। ਮੈਂ ਇਸ ਮੌਕੇ ਤੇ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਪ੍ਰਗਤੀ ਨੂੰ ਜਾਣਨ ਲਈ ਮਾਤਾ ਪਿਤਾ ਤੇ ਅਧਿਆਪਕਾਂ ਦਾ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ ਅਤੇ ਮਾਤਾ ਪਿਤਾ ਬੱਚਿਆਂ ਦੀ ਪ੍ਰਗਤੀ ਨੂੰ ਜਾਣਨ ਲਈ ਅਧਿਆਪਕਾਂ ਨਾਲ ਤਾਲਮੇਲ ਬਣਾਏ ਰੱਖਣ। ਇਸ ਤਰ੍ਹਾਂ ਨਾਲ ਬੱਚਿਆਂ ਦਾ ਜੀਵਨ ਸਫਲ ਹੋ- ਬਣ ਸਕਦਾ ਹੈ। ਸਾਰੇ ਵਿਦਿਆਰਥੀਆਂ ਨੂੰ ਬਿਹਤਰੀਨ ਪ੍ਰਦਰਸ਼ਨ ਲਈ ਬਹੁਤ-ਬਹੁਤ ਵਧਾਈ ਹੋਵੇ। ਤੁਸੀਂ ਇਸ ਸਾਲਾਨਾ ਸਮਾਗਮ ਨੂੰ ਵਾਤਾਵਰਣ ਨੂੰ ਵਿਸ਼ੇਸ਼ ਬਣਾ ਦਿੱਤਾ ਹੈ।
ਮੈਂ ਇਸ ਕਾਰਜ ਨੂੰ ਸਫਲ ਬਣਾਉਣ ਵਾਲੇ ਸਕੂਲ ਦੇ ਪ੍ਰਬੰਧਕ, ਅਧਿਆਪਕ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਦੀ ਸਖਤ ਮਿਹਨਤ ਸਦਕਾ ਹੀ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਅਤੇ ਇੱਕ ਵਾਰ ਫਿਰ ਮੈਂ ਆਏ ਹੋਏ ਮੁੱਖ ਮਹਿਮਾਨਾਂ, ਮਾਤਾ ਪਿਤਾ, ਅਧਿਆਪਕਾਂ ਦਾ ਦਿਲੋਂ ਧੰਨਵਾਦ ਕਰਦਾ।
ਅੱਜ light house public high school ਦਾ ਸਾਲਾਨਾ ਸਮਾਗਮ ਮਨਾਇਆ ਜਾ ਰਿਹਾ ਹੈ ਔਰ ਇਸ ਵਿੱਚ ਮੈਨੇਜਮੈਂਟ ਕਮੇਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਵਰਜਿੰਦਰ ਕੁਮਾਰ ਅਗਰਵਾਲ ਜੀ ਐਜ਼ ਏ ਚੀਫ ਗੈਸਟ ਔਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰੇਨੂ ਬਾਲਾ ਜੀ ਸੈਕਟਰੀ ਦੇ ਤੌਰ ਤੇ ਸੰਮਿਲਿਤ ਹੋਏ ਹਨ। ਇਹ ਨਵੀਂ ਮੈਨੇਜਮੈਂਟ ਦਾ ਪਹਿਲਾ, ਉਹਨਾਂ ਦੀ ਸਰਪ੍ਰਸਤੀ 'ਚ ਪਹਿਲਾ ਐਨੂਅਲ ਫੰਕਸ਼ਨ ਮਨਾਇਆ ਜਾ ਰਿਹਾ ਹੈ, ਜਿਹਦੇ ਵਿਚਕਾਰ ਬੱਚਿਆਂ ਦੀ ਅਚੀਵਮੈਂਟ ਨੂੰ ਲੈ ਕੇ ਜੋ ਐਕੈਡਮਿਕਸ ਦੇ ਨਾਲ ਦੇ ਨਾਲ ਹੋਰ ਦੂਜੇ ਖੇਤਰਾਂ 'ਚ, ਜਿੱਦਾਂ cultural activities, sports, literary activities ਵਿੱਚ ਵੀ ਜਿਹੜੇ ਬੱਚਿਆਂ ਨੇ ਨਾਮਨਾ ਖੱਟਿਆ, ਪ੍ਰਾਈਜ਼ ਦਿੱਤੇ, ਜਿੱਤੇ, ਉਹ ਪ੍ਰਾਈਜ਼ ਦੇਣ ਵਾਸਤੇ ਸ਼੍ਰੀ ਅਰਵਿੰਦ ਵਰਜਿੰਦਰ ਕੁਮਾਰ ਅਗਰਵਾਲ ਜੀ ਨੇ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਅਸੀਂ ਇੱਥੇ ਪ੍ਰਾਈਜ਼ ਦੇਣ ਵਾਸਤੇ, ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਆਏ ਹਨ। ਇਸ ਤੋਂ ਪਹਿਲੇ ਪ੍ਰਿੰਸੀਪਲ ਸ਼੍ਰੀਮਤੀ ਬਲਜੀਤ ਕੌਰ ਜੀ ਹੋਰਾਂ ਨੇ ਸਕੂਲ ਦੀ ਸਾਲਾਨਾ ਰਿਪੋਰਟ ਪੜ੍ਹੀ ਔਰ ਪਿਛਲੇ ਇੱਕ ਸਾਲ 'ਚ ਜੋ ਜੋ ਸਕੂਲ ਦੀਆਂ ਅਚੀਵਮੈਂਟਸ ਰਹੀਆਂ, ਉਹ ਪੜ੍ਹ ਕੇ ਪੇਰੈਂਟਸ ਨਾਲ ਸਾਂਝੀਆਂ ਕੀਤੀਆਂ, ਮੈਨੇਜਮੈਂਟ ਨਾਲ ਸਾਂਝੀਆਂ ਕੀਤੀਆਂ। ਨੰਨੇ ਮੁੰਨੇ ਬੱਚਿਆਂ ਨੇ ਆਪਣੇ ਪ੍ਰੋਗਰਾਮ ਪੇਸ਼ ਕੀਤੇ, ਜਿਨ੍ਹਾਂ 'ਤੇ ਪੇਰੈਂਟਸ ਬੜੇ ਉਤਸ਼ਾਹਿਤ ਹੋਏ ਔਰ ਬਹੁਤ ਖੁਸ਼ ਹੋਏ। ਔਰ ਇਹ ਛੋਟੇ ਜਿਹੇ ਸਮਾਂ 'ਚ ਬੱਚੇ ਜਿੰਨੀ ਕੁ ਮਿਹਨਤ ਕਰ ਸਕਦੇ ਸੀਗੇ ਅਕੈਡਮਿਕਸ ਤੋਂ ਇਲਾਵਾ, ਉਹਨਾਂ ਨੇ ਬਹੁਤ ਅੱਛਾ ਪ੍ਰੋਗਰਾਮ ਪੇਸ਼ ਕੀਤਾ। ਪੇਰੈਂਟਸ ਨੂੰ ਕਾਫੀ ਪਸੰਦ ਆਇਆ ਪ੍ਰੋਗਰਾਮ ਔਰ ਅਸੀਂ ਚਾਹੁੰਦੇ ਹਾਂ ਕਿ ਬੱਚੇ ਇਸੇ ਤਰੀਕੇ ਨਾਲ ਆਪਣੀ ਮਿਹਨਤ ਕਰਕੇ ਅਕੈਡਮਿਕਸ ਤੋਂ ਇਲਾਵਾ ਵੀ ਕਲਚਰਲ ਐਕਟੀਵਿਟੀਜ਼ 'ਚ ਵੀ ਹਿੱਸਾ ਲੈਣ। ਬਹੁਤ ਸਾਰੇ ਇੰਟਰ ਸਕੂਲ ਕੰਪੀਟੀਸ਼ਨ 'ਚ ਵੀ ਬੱਚੇ ਨਾਮਨਾ ਖੱਟ ਕੇ ਆਏ ਹਨ, ਜਿਨ੍ਹਾਂ ਦੇ ਵੀ ਇਨਾਮ ਜੋ ਹੈ ਉਹ ਤਕਸੀਮ ਕੀਤੇ ਗਏ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਕੂਲ ਇਸੇ ਤਰੀਕੇ ਨਾਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਸਕੂਲ ਕਰੇ। ਔਰ ਇਸ ਦੇ ਨਾਲ ਦੇ ਨਾਲ ਹੀ ਮੈਂ ਸਮੂਹ ਸਟਾਫ ਮੈਂਬਰਸ, ਜਿਨ੍ਹਾਂ ਦੀ ਅਥਕ ਮਿਹਨਤ ਅਕੈਡਮਿਕ ਸਾਈਡ 'ਤੇ ਵੀ ਔਰ ਦੂਸਰੇ ਜੋ ਕੋ ਕਰਿਕੂਲਰ ਐਕਟੀਵਿਟੀਜ਼ ਹੈ ਉਹਦੇ 'ਚ ਵੀ ਉਹਨਾਂ ਦੀ ਰਹੀ ਹੈ, ਬੱਚਿਆਂ ਦੀ ਮਿਹਨਤ ਰਹੀ ਹੈ, ਨਾਨ ਟੀਚਿੰਗ ਸਟਾਫ ਦੀ ਵੀ ਜਿਹੜੀ ਹੈ ਕੰਟਰੀਬਿਊਸ਼ਨ ਆਪਣੇ ਤੇ ਉੱਤੇ ਕੋਈ ਘੱਟ ਨਹੀਂ ਹੁੰਦੀ, ਜੋ ਸਕੂਲ 'ਚ ਬੱਚਿਆਂ ਨੂੰ ਸੰਭਾਲਦੇ ਹਨ, ਬੱਚਿਆਂ ਨੂੰ ਟਰਾਂਸਪੋਰਟ ਵਾਲੇ ਲੈ ਕੇ ਆਉਂਦੇ ਹਨ ਸਕੂਲ 'ਚ ਔਰ ਇਸੇ ਤਰੀਕੇ ਨਾਲ ਉਹਨਾਂ ਨੂੰ ਸਕੂਲ ਤੋਂ ਛੱਡ ਕੇ ਆਉਂਦੇ ਹਨ ਘਰਾਂ 'ਚ। ਤਾਂ ਮੈਂ ਇੱਕ ਵਾਰੀ ਫੇਰ ਸਾਰੇ ਪੇਰੈਂਟਸ ਨੂੰ ਔਰ ਸਾਰੇ ਮੈਨੇਜਮੈਂਟ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਉਹਨਾਂ ਨੇ ਇੱਥੇ ਆ ਕੇ ਫੰਕਸ਼ਨ ਨੂੰ ਚਾਰ ਚੰਦ ਲਾਏ ਹਨ ਔਰ ਬੱਚਿਆਂ ਨੂੰ ਉਤਸ਼ਾਹਿਤ ਕੀਤਾ। Thank you.
ਸਤਿ ਸ਼੍ਰੀ ਅਕਾਲ ਜੀ। ਮੈਂ principal light house public school ਸਮਰਾ ਸਾਰੇ ਪੇਰੈਂਟਸ ਦਾ ਦੀ ਧੰਨਵਾਦੀ ਹਾਂ ਕਿ ਅੱਜ ਜੋ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਹੋ ਰਿਹਾ ਹੈ, ਜਿਸ ਵਿੱਚ ਸਾਰੇ ਬੱਚਿਆਂ ਨੇ, ਆਲਮੋਸਟ ਤਿੰਨ ਸੌ ਦੇ ਅਰਾਊਂਡ ਬੱਚੇ ਹੈ ਸਾਡੇ ਕੋਲ, ਸਾਰੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ। ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਕਲਚਰਲ ਐਕਟੀਵਿਟੀਜ਼ 'ਚ, ਵੱਖ-ਵੱਖ ਤਰ੍ਹਾਂ ਦੀਆਂ activities plus skits, mimes, different categories 'ਚ ਬੱਚਿਆਂ ਨੂੰ ਤਿਆਰ ਕੀਤਾ ਗਿਆ ਹੈ, ਜੋ ਕਿ ਸਾਡੇ ਸਟਾਫ ਨੇ ਬਹੁਤ ਮਿਹਨਤ ਕੀਤੀ ਹੈ ਔਰ ਬੱਚਿਆਂ ਨੇ ਵੀ ਬਹੁਤ ਉਤਸੁਕਤਾ ਨਾਲ ਇਹਨਾਂ ਸਾਰੀਆਂ ਐਕਟੀਵਿਟੀਜ਼ 'ਚ ਭਾਗ ਲਿਆ ਹੈ। ਐਂਡ ਦੂਸਰਾ, ਇਸ ਤੋਂ ਇਲਾਵਾ ਅਸੀਂ ਪ੍ਰਾਈਜ਼ ਡਿਸਟਰੀਬਿਊਸ਼ਨ ਵੀ ਕੀਤਾ ਹੈ, ਜਿਸ ਵਿੱਚ ਕਿ ਬੱਚਿਆਂ ਨੇ ਕਾਫੀ ਅਕੈਡਮਿਕਸ 'ਚ ਬੱਚੇ ਬਹੁਤ ਵਧੀਆ ਸਾਡੇ ਰਹੇ ਹਨ। ਸਾਰੇ ਬੱਚਿਆਂ ਨੂੰ ਫਸਟ ਟੂ ਟੈਂਥ ਤੱਕ ਜੋ ਬੱਚਿਆਂ ਨੂੰ ਪ੍ਰਾਈਜ਼ਿਸ ਦਿੱਤੇ ਗਏ ਹਨ। ਹਰ ਖੇਤਰ ਵਿੱਚ ਹੀ ਬੱਚਿਆਂ ਦਾ ਬਹੁਤ ਵਧੀਆ ਰਿਹਾ ਹੈ। ਇਸ ਦੇ ਨਾਲ ਨਾਲ ਹੀ ਪੇਰੈਂਟਸ ਦਾ ਵੀ ਬਹੁਤ ਸਹਿਯੋਗ ਹੈ ਕਿ ਉਹਨਾਂ ਨੇ ਸਾਨੂੰ ਹਰ ਚੀਜ਼ 'ਚ ਕੋਆਪਰੇਟ ਕੀਤਾ ਹੈਗਾ। ਬੱਚਿਆਂ ਨੂੰ ਅਸੀਂ ਬਾਹਰ ਵੀ ਭੇਜਿਆ ਹੈਗਾ, ਜਿਵੇਂ ਇੰਟਰ ਸਕੂਲ ਕੰਪੀਟੀਸ਼ਨਸ 'ਚ ਵੀ ਬੱਚੇ ਸਾਡੇ ਜਾ ਰਹੇ ਹੈ, ਇਨ ਸਪੋਰਟਸ ਵਿੱਚ ਵੀ ਜਾ ਰਹੇ ਹੈ ਅਤੇ ਦੂਸਰਾ ਹੱਬ ਆਫ ਲਰਨਿੰਗ 'ਚ, ਦੂਸਰੀਆਂ ਜੋ ਕਲਚਰ ਕਲਚਰਲ ਐਕਟੀਵਿਟੀਜ਼ ਹੁੰਦੀਆਂ, ਉਹਨਾਂ 'ਚ ਵੀ ਪਾਰਟੀਸਪੇਟ ਕਰ ਰਹੇ ਹੈਗੇ ਆ ਅਤੇ ਉਹ ਕੁਛ ਨਾ ਕੁਛ ਜ਼ਰੂਰ ਉੱਥੋਂ ਹਾਸਿਲ ਕਰਕੇ ਆਉਂਦੇ ਹੈ। ਐਂਡ ਇਨ ਫਿਊਚਰ ਆਲਸੋ ਮੇਰੀ ਪੇਰੈਂਟਸ ਨਾਲ ਇਹ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਇਸੇ ਤਰੀਕੇ ਨਾਲ ਉਹ ਸਾਨੂੰ ਕੋਆਪਰੇਟ ਕਰਦੇ ਰਹਿਣ ਔਰ ਬੱਚਿਆਂ ਨੂੰ ਸਾਡੀ ਕੋਸ਼ਿਸ਼ ਰਹੇਗੀ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਹਰ ਖੇਤਰ ਵਿੱਚ ਉਹਨਾਂ ਨੂੰ ਅਸੀਂ ਸਫਲ ਕਰਨ ਦੀ ਕੋਸ਼ਿਸ਼ ਕਰੀਏ ਜੀ। ਧੰਨਵਾਦ ਜੀ।